ਆ ਗਿਆ ਡੋਗੀ, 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 ਆ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦਾ ਟਾਈਮ, ਚੱਲੇ ਕੰਮ ਤੇ। ਇੱਧਰ ਚੰਗਾ ਪੁੱਤ, ਆਉਂਦੇ ਫਿਰ। ਵੀ ਲੱਕੜ ਮੰਡੀ ਜਾ ਰਹੇ ਆਂ ਆਪਾਂ ਸਮਾਨ ਲੈਣ ਵਾਸਤੇ। ਤੇ ਵਾਲਪੇਪਰ ਤੇ ਆਹ ਮੈਟ ਮੂਟ ਜਿਹੇ ਲੈਣ ਵਾਸਤੇ ਆਏ। ਇਹ ਲਾਉਣੇ ਸੀ ਅੱਜ ਆਪਾਂ ਕਿਸੇ ਦੇ ਘਰ। ਕਲਰ ਸਾਰੇ ਵਧੀਆ। ਤੇ ਆਹ ਮੈਟ ਦੇਣ ਡਏ ਆ। ਇਹ ਵੀ ਮੈਟ ਹੈਗੇ ਇੱਧਰ, ਬਹੁਤ ਸੋਹਣੇ ਰੰਗ ਲੱਗੇ ਪਏ। ਮੈਟ ਲੈ ਲਿਆ ਤੇ ਬਾਕੀ ਅਜੇ ਜਿਹੜਾ ਵਿਛਾਉਣਾ ਉਹ ਅਜੇ ਖੜਨਾ ਵਾ ਦਿਹਾੜੀ ਡੰਗ ਤੱਕ। ਆਹ ਲਿਆ ਬਲੈਕ ਕਲਰ ਦਾ। ਲੈ ਵੀ ਹੁਣ ਚੱਲੇ ਆਂ ਬੂਆ ਦਾਸ ਕੋਲ, ਸਮਾਨ ਲੈ ਜਾਈਏ ਹੋਰ ਥੋੜ੍ਹਾ, ਕਿਉਂਕਿ ਫਿਟਿੰਗ ਕਰਨੀ ਆ। ਇੱਥੋਂ ਫੈਵੀਕੋਲ ਲੈ ਚੱਲਦੇ ਆਂ। ਚਲੋ ਵੀ, ਚਲੋ ਵੀ, ਚਲੋ, ਚਲੋ।
3500 ਦੀ ਬਾਲਟੀ ਲਈ ਆ ਫੈਵੀਕੋਲ ਦੀ।
ਲੈ ਵੀ ਫੈਵੀਕੋਲ ਦੀ ਬਾਲਟੀ ਲੈ ਲਈ ਆ। ਇਹ ਚ ਆ ਜੂਗੀ? ਨਹੀਂ ਆਉਣੀ। ਇਸ ਦਾ ਸਕੂਟਰੀ ਲਿਆਂਦੀ ਆ ਭਾਜੀ। ਬਣੂ ਗੱਲ। ਆ ਜਾਓ, ਮੰਮ ਤੋਂ ਆ ਗਏ ਪਾਪਾ, ਆ ਜਾਓ। ਬਿੱਛੂ ਖਾ ਲਓ। ਸ਼ਾਮ ਦੀ ਚਾਹ ਚੱਲਣ ਡਈ ਆਪਣੀ। ਕੰਮ ਤੇ ਗਏ ਸੀ ਅੱਜ। ਹਾਂਜੀ, ਤੁਸੀਂ ਸੁਣਾਓ? ਇਹਦਾ ਵਲੌਗ ਲਾਇਆ ਆਪਣਾ। ਹਾਂਜੀ, ਘੁੰਮਿਆ ਕਰਨ ਡਿਆ, ਘੁੰਮਿਆ?
ਇਹ ਵੀ ਵਾਕਾਂ 'ਚ ਹੀ ਖੁਸ਼ ਰਹਿੰਦਾ ਵਾ।
ਅੱਛਾ।
ਇੱਥੇ ਰੋਈ ਜਾਂਦਾ।
ਦੱਸੋ, ਕੀ ਹੋਇਆ?
ਪਾਪਾ ਕਹਿੰਦਾ ਈ।
ਫਤਿਹ, ਫੇਰ ਕਰੋ ਇੱਕ ਵਾਰੀ। ਫੜਦਾ ਫੜਨਾ। ਹਨਾ ਫਤਿਹ? ਲੋ ਜੀ, ਹੁਣੇ ਪਹੁੰਚੇ ਆਪਾਂ ਘਰ ਤੇ ਸਵੇਰ ਦੇ ਗਏ ਕੰਮ ਤੇ। ਬਾਰਿਸ਼ ਬਹੁਤ ਹੋਣ ਡਈ ਬਾਹਰ, ਫੇਰ ਹੁਣ ਹਟ ਗਈ ਆ। ਹੁਣ ਇੱਧਰ ਬਣਦੀ ਪਈ ਖੀਰ ਤੇ ਪੂੜੇ। ਕੀ ਬਣਦੇ ਪਏ? ਖੀਰ ਪੂੜੇ?
ਖੀਰ ਅਜੇ ਧਰੀ।
ਖੀਰ ਅਜੇ ਧਰੀ ਆ। ਫਤਿਹ, ਖੀਰ ਤੇ ਪੂੜੇ ਖਾਣੇ ਅੱਜ ਆਪਾਂ, ਪਤਾ ਨਾ?
ਆਣ ਕੇ ਕੱਢਾਂਗੇ। ਪਹਿਲਾਂ ਘੁੰਮੀ ਘੁੰਮੀ ਕਰ ਆਈਏ ਥੋੜ੍ਹੀ ਜਿਹੀ, ਹੈ ਨਾ? ਫਤਿਹ ਨੂੰ ਸੈਰ ਕਰਾ ਕੇ ਲਿਆਈਏ। ਟਾਈਮ 7 ਵਜੇ ਦਾ ਹੋ ਚੁੱਕਾ ਵਾ ਸ਼ਾਮ ਦਾ। ਚਲੋ ਦੋਸਤੋ, ਚਲੋ, ਚਲੋ, ਚਲੋ। ਕੱਢੋ ਬਾਹਰ ਫਤਿਹ ਦੀ, ਫਤਿਹ ਦੀ ਗੱਡੀ ਬਾਹਰ ਕੱਢੋ ਫਤਿਹ ਦੀ। ਆਇਆ ਮੀਂਹ ਤੇ ਹਟਿਆ ਪਿਆ, ਆਉਣ ਹੀ ਵਾਲਾ ਫਿਰ। ਬੱਦਲ ਵੇਖੋ ਕਿੱਦਾਂ ਹੋਇਆ ਪਿਆ ਫਤਿਹ। ਚਲੋ, ਉਹ ਗੱਡੀ ਆ ਗਈ ਫਤਿਹ ਦੀ। ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ। ਉਹ ਵੇਖੀਂ, ਏਦਾਂ ਥੋੜ੍ਹੀ। ਫਤਿਹ ਨੂੰ ਬਹਾ ਲਈਏ। ਉੱਠੋ। ਵਾਹ, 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 ਵਾਹ। ਆ ਟੀਵੀ ਵਜਾਓ, ਟੀਵੀ। ਚਲੋ ਚੱਲੀਏ, ਜੇ ਆਉਣਾ ਤੁਸੀਂ ਤੇ। ਅਸੀਂ ਜਾ ਰਹੇ ਆਂ ਐਂ ਦੀ। ਮੈਂ ਤੇ ਨਾ ਐਂ ਦੀ ਜਾਣਾ ਈ ਆਪਾਂ। ਚਲੋ, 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 ਚਲੋ। ਆਣ ਕੇ ਬਣਾਉਂਦੇ ਖੀਰ ਪੂੜੇ ਫਤਿਹ। ਆ ਜਾਓ, ਲਈ ਆਓ ਹੁਣ। ਗੁੜ ਘੋਲ ਕੇ ਰੱਖਤਾ। ਆ ਗਿਆ, ਆ ਗਿਆ। ਚਾ, ਚਾ। ਚਾ। ਮਾੜਾ ਜਿਹਾ ਬਾਹਰ ਨੂੰ ਜਾਣਾ, ਉਸੇ ਰੌਲਾ ਪਾਉਂਦਾ ਹੈ ਕਿ ਨਹੀਂ?
ਫੇਰ ਬਾਹਰ ਜਾਓ, ਰੋਣ ਡਿਆ ਪੈਣਾ।
ਇੱਧਰ ਬਣਦੇ ਪਏ ਪੂੜੇ, ਪੂੜਿਆਂ ਦੀ ਤਿਆਰੀ ਹੋਣ ਡਈ ਅੱਧੀ ਰਾਤ।
ਖੀਰ ਬਣਾ ਲਈ ਆ ਤੇ ਹੁਣ ਪੂੜਿਆਂ ਦੀ ਤਿਆਰੀ ਅੱਧੀ ਰਾਤ ਬਣਦੀ। ਚਲੋ ਖਾਣੇ ਹੀ ਆ, ਰਾਤ ਬਣਾ ਲਓ।
ਹਾਂ ਸਾਹਿਬ ਜੀ, ਚਲੋ। ਲੈ ਵੀ ਮਿੱਤਰੋ, ਗੈਸ ਲਾ ਲਿਆ ਥੱਲੇ। ਤੁਸੀਂ ਦੂਰ ਹੀ ਰਹਿਣਾ ਹੁਣ, ਚੰਗਾ? ਉਧਰ ਹੀ ਖੇਡੋ, ਉਧਰ ਹੀ ਹੁਣ। ਉਧਰ ਹੀ ਖੇਡੋ, ਉਧਰ ਹੀ। ਕੀ ਹੋਇਆ? ਖਾ ਲਓ, ਚੀਜ਼ੀਆਂ ਖਾ ਲਓ, ਆ ਜਾਓ, ਆ ਜਾਓ।
ਫਤਿਹ, ਆ ਜਾਓ। ਆ ਕਰੋ।
ਆ ਜਾ, ਆ ਜਾ, ਆਂਗਰੀ ਆ ਖੀਰ ਖਵਾਵਾਂ, ਉਰਾਂ। ਉਰਾਂ ਜਾ। ਕਿੱਡੀ ਗੰਢ ਜਿਹੀ ਬਣਾ ਲਈ ਆ, ਦੱਸ ਹੈਂ। ਬਾਈ, ਪਤਲੀ ਲੱਕੜੀ ਜਿਹਨੂੰ ਲਾਈਦਾ।
ਤੇ ਲੱਕੜੀ ਜਿਹੜੀ ਉਹ ਤੁਸੀਂ ਲੈ ਕੇ ਨਹੀਂ ਆਏ ਉੱਪਰੋਂ ਕੋਠੇ ਤੋਂ, ਮੈਂ ਕਿਹਾ ਚਲੋ ਲੈ ਆਇਓ।
ਕਿੱਡਾ ਫੇਹਾ ਜਿਹਾ ਬਣਾ ਲਿਆ, ਫੇਹਾ ਜਿਹਾ।
ਫਿਰ ਇਹੋ ਤੇ ਕਰਨਾ ਕੰਮ, ਫਿਰ ਕੀ ਕਰਨਾ?
ਫਤਿਹ ਪੁੱਤ।
ਹਾਂ, ਲਾਗੇ ਹੋਣਾ ਪੁੱਤ, ਉੱਧਰ ਜਾਓ, ਉੱਧਰ ਜਾਓ, ਖੇਡਿਆ ਕਰੋ ਉੱਧਰ, ਖੇਡਿਆ ਕਰੋ ਉੱਧਰ, ਉੱਧਰੋਂ ਖੇਡਿਆ ਕਰੋ। ਮੈਂ ਉੱਧਰ ਲੈ ਕੇ ਜਾਣਾ ਇਹਨੂੰ। ਲੈ ਵੀ ਪਹਿਲਾ ਪੂੜਾ ਤਿਆਰ ਬਰ ਤਿਆਰ। ਵੈਸੇ ਤਾਂ ਕਹਿੰਦੇ ਇਸ ਮਹੀਨੇ ਖਾਈਦੇ, ਉੱਦਾਂ ਵੀ ਖਾ ਲਈਦੇ ਆ ਵੈਸੇ ਤੇ, ਜੇ ਦਿਲ ਕਰੇ ਬੰਦੇ ਦਾ ਤੇ।
ਉਹ ਤੇ ਦਿਲ ਕਰੇ ਤੇ ਖਾ ਲਓ ਤੇ।
ਹੈ ਕਿ ਨਹੀਂ?
ਪਰ ਬਹਾਨੇ ਨੇ ਬੀਬੀਆਂ ਸਾਉਣ ਦੇ ਮਹੀਨੇ।
ਆ ਪਹਿਲਾਂ ਨਾ ਜਿਹੜਾ ਪਿੱਪਲ ਦਾ ਪੱਤਾ ਸੀ ਨਾ, ਉਹਦੇ ਨਾਲ ਕਰਦੇ ਹੁੰਦੇ, ਪੱਤੇ ਦੇ ਨਾਲ ਇਦਾਂ ਕਰਕੇ। ਹੁਣ ਟ੍ਰੈਂਡ ਹੀ ਚੇਂਜ ਹੋ ਗਿਆ।
ਇਹ ਵੀ ਪਿੱਪਲ ਦਾ ਪੱਤਾ ਹੀ ਹੈ ਕਿ।
ਹੁਣ ਮਾਈਕਾ ਲਿਆਂਦਾ ਇਸ ਮਾਈਕੇ ਦਾ ਪੀਸ ਪਿਆ ਟੁੱਟਾ ਜਿਹਾ। ਆ ਵੇਖੋ, ਆ ਗਏ ਆ ਖੀਰ ਤੇ ਪੂੜੇ ਤਿਆਰ ਹੋ ਗਏ ਫਤਿਹ ਵਾਸਤੇ।
ਆਟੇ ਫੂਟੇ ਮਾਟੇ।
ਲੈ ਵੀ ਹਰਫਤਿਹ ਦੇ ਕਾਂ ਟਰੋਂ ਲਾਏ ਆ ਵੇਖੋ। ਹੈਂ। ਜੀ, ਰੋਟੀ ਪਾਣੀ ਖਾਈ ਹੁਣ? ਆਪਾਂ ਨਹਾ ਕੇ ਆ ਗਏ ਮਾਮੇ ਤੋਂ। ਕੀ ਕਹਿੰਦੇ ਤੁਸੀਂ? ਇੱਧਰ ਰੋਟੀ ਪਾਣੀ ਵੰਡਿਆ ਹੁਣ। ਪਹਿਲਾਂ ਬਣਾਇਆ ਸੀ ਉਹ, ਕੀ ਉਹਨੂੰ ਕਹਿੰਦੇ, ਮਾਲ ਪੂੜੇ ਬਣਾਏ ਸੀ।
ਮਾਲ ਪੂੜੇ।
ਹਾਂਜੀ ਭਾਜੀ, ਕੀ ਲੱਗੇ ਬਣਾਉਣ? ਸਬਜ਼ੀ ਫਲੀਆਂ ਦੇ। ਬਣਾਓ ਫਿਰ। ਮੈਂ ਵੀ ਸਿਰ ਨਹਾਤਾ, ਸਿਰ ਨਹਾ ਲਿਆ ਵਾ।
ਵਧੀਆ ਗੱਲ ਆ।
ਗਰਮੀ ਬੜੀ ਲੱਗਣ ਡਈ। ਆਹ ਲੈਂਦੇ ਸੀ ਮੈਂ ਅੱਜ ਸ਼ਾਮੀਂ, ਆ ਵੇਖ, ਕਰੋ ਚੈੱਕ। ਆਈ ਵਾ, ਇੱਕ ਵਾਈਟ ਲੈਂਦਾ, ਇੱਕ ਬਲੂ ਲੈਂਦਾ। ਲੈ ਵੀ ਕਿਰਨੇ ਲਾ ਤਾ ਇਹਨੂੰ ਤੜਕਾ, ਬਣਾ ਤੀ ਸਬਜ਼ੀ ਇੱਧਰ ਵਧੀਆ ਤਰੀਕੇ ਦੀ ਤੇ ਇੱਧਰ ਹਰਫਤਿਹ ਸਿੰਘ। ਹਾਂਜੀ, ਕਿੱਧਰ? ਤੇ ਨਾਲ ਨਾਲ ਹੀ ਰਹਿੰਦੇ ਸਾਡੇ, ਨਾਲ ਨਾਲ ਹੀ। ਜਿੱਥੇ ਦੀ ਮਾਂ ਜਾਂਦੀ ਮਗਰ ਮਗਰ ਹੀ, ਮਗਰ ਮਗਰ ਹੀ, ਰਵਾਕਾ ਜਿਹਾ ਲੈ ਕੇ ਤੁਰੇ ਫਿਰਨਾ। ਹਾਂਜੀ, ਖੁੱਕ ਹੁੰਦੀ ਜੀ ਇੱਥੇ, ਖੁੱਕ ਹੁੰਦੀ ਹੈ। ਫਰੂਟ ਲੱਗੇ ਲੈਣ। ਨਹੀਂ ਹੈ ਤੇ ਮਿੱਠੇ ਹੀ ਆ। ਫਤਿਹ, ਮੰਮੀ ਫਰੂਟ ਕੱਟਣ ਡਈ ਆ। ਖਾ ਲੈਣਾ ਅੱਜ ਫਰੂਟ।
ਫਤਿਹ ਆਈ ਚੀਚੀ।
ਚੀਚੀ ਖਾ ਲਓ ਮਗਰ ਚੀਚੀਆਂ, ਮਗਰ ਚੀਚੀਆਂ ਖਾਓ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ।